ਇੱਕ ਜਿਵੇਂ ਤੁਸੀਂ ਕਿਹਾ ਸੀ ਨਾ ਕਿ ਤੁਸੀਂ ਕਪਾਹ ਦੀਆਂ ਫੁੱਟੀਆਂ ਚੁਣ ਕੇ ਲੈ ਕੇ ਆਉਂਦੇ ਹੋ, ਉਵੇਂ ਜਿਹੜੇ ਦਰਸ਼ਕ ਹੈ ਜਾਂ ਜਿਹੜੇ ਲੋਕ ਹੈ ਨਾ, ਉਹ ਵੀ ਅੱਜ ਕੱਲ੍ਹ ਸਾਰੇ ਪਾਸਿਓਂ ਥੋੜ੍ਹੀਆਂ ਥੋੜ੍ਹੀਆਂ ਕਨਸੋਆਂ ਵੀ ਲੈਂਦੇ ਆ ਅਤੇ ਥੋੜ੍ਹੀਆਂ ਥੋੜ੍ਹੀਆਂ ਜਾਣਕਾਰੀਆਂ ਵੀ ਇਕੱਠੀਆਂ ਕਰ ਲੈਂਦੇ, ਥੋੜ੍ਹੇ ਥੋੜ੍ਹੇ ਕੁਐਸਚਨ ਮਾਰਕ, ਪ੍ਰਸ਼ਨ ਚਿੰਨ੍ਹ ਵੀ ਲੈ ਕੇ ਰੱਖਦੇ ਆ ਨਾਲ। ਕੇਜਰੀਵਾਲ ਸਾਹਿਬ ਦੀ ਫੇਰੀ ਨੂੰ ਲੈ ਕੇ ਵੀ ਨਾ ਕਾਫੀ ਚਰਚਾ ਪੰਜਾਬ ਦੇ ਵਿੱਚ ਚੱਲ ਰਹੀ ਹੈ। ਇੱਕ ਪਾਸੇ ਤੇ ਕਹਿੰਦੇ ਵੀ ਇਹ ਦਿਖਾਇਆ ਗਿਆ ਕਿ ਪੰਜਾਬ ਨੂੰ ਜ਼ਰੂਰਤ ਬਹੁਤ ਸੀ ਹੜ੍ਹਾਂ ਦੇ ਇਸ ਮੌਸਮ ਦੇ ਵਿੱਚ ਜਾਂ ਇਸ ਦੌਰ ਦੇ ਵਿੱਚ ਬਹੁਤ ਜ਼ਿਆਦਾ ਐਮਰਜੈਂਸੀ ਲੋੜ ਸੀ ਕੇਜਰੀਵਾਲ ਸਾਹਿਬ ਦੀ ਅਤੇ ਸਿਸੋਦੀਆ ਸਾਹਿਬ ਦੀ। ਦੂਜੇ ਪਾਸੇ ਕਹਿੰਦੇ ਕਿ ਉਹਨਾਂ ਦੀ ਇੱਕ ਸੁਣਵਾਈ ਸੀਗੀ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਅਤੇ ਉਹ ਉਸ ਤੋਂ ਛੁੱਟ ਕੇ ਇੱਧਰ ਨੂੰ ਆਏ ਹੋਏ ਆ। ਇਹ ਵੀ ਥੋੜ੍ਹਾ ਜਿਹਾ ਸਪਸ਼ਟ ਕਰਿਓ ਕਿ ਇਹ ਰੌਲਾ ਕੀ ਚੱਲ ਰਿਹਾ ਹੈ।
ਰੌਲਾ ਤੇ ਵੇਖੋ, ਗੱਲ ਇਹ ਨਹੀਂ ਹੈ ਕਿ ਪੇਸ਼ੀ ਉਹਨਾਂ ਦੀ ਨਹੀਂ ਹੋਏਗੀ, ਹੋ ਸਕਦਾ ਕਿਉਂਕਿ ਉਹਨਾਂ ਦਾ ਮੁਕੱਦਮਾ ਚੱਲਦਾ ਹੈ ਪੀਐਮਐਲਏ ਦਾ, ਸਿਸੋਦੀਆ ਸਾਹਿਬ ਦਾ ਵੀ ਤੇ ਕੇਜਰੀਵਾਲ ਸਾਹਿਬ ਦਾ ਵੀ।
ਜੀ। ਹੂੰ।
ਚਲੋ ਮੈਂ ਐਗਰੀ ਕਰ ਗਿਆ ਤੁਹਾਡੇ ਨਾਲ ਕਿ ਉਹਨਾਂ ਨੇ ਅਜਿਹਾ ਕੀਤਾ
ਹੂੰ।
ਤੇ ਹਵਾਲਾ ਦਿੱਤਾ ਜੀ ਕਿ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ 'ਚ ਉਹਨਾਂ ਨੇ ਜਾਣਾ।
ਹੂੰ।
ਕਹਿ ਸਕਦੇ ਆ ਜੀ ਸਿਸੋਦੀਆ ਸਾਹਿਬ ਤੇ ਕਹਿ ਸਕਦੇ ਆ ਕਿ ਮੈਂ ਪੰਜਾਬ ਮਾਮਲਿਆਂ ਦਾ ਇੰਚਾਰਜ ਹਾਂ, ਪਰ ਅਰਵਿੰਦ ਕੇਜਰੀਵਾਲ ਹੋਰਾਂ ਨੇ ਅਰਜ਼ੀ 'ਚ ਕੀ ਲਿਖਿਆ ਮੈਂ ਤੇ ਨਹੀਂ ਜਾਣਦਾ, ਇਹ ਤੇ ਕੁਝ ਵੀ ਨਹੀਂ।
ਜੀ। ਹੂੰ।
ਕੀ ਇਹਨਾਂ ਨੇ ਇਹ ਕਿਹਾ ਕਿ ਮੈਂ ਬੌਸ ਹਾਂ ਜੀ ਤੇ ਮੈਂ ਜਾ ਕੇ ਸਭ ਕੁਝ ਕੋਆਰਡੀਨੇਟ ਕਰਕੇ ਕਰਵਾਉਣਾ?
ਜੀ।
ਤੇ ਜੇ ਇਹ ਸਭ ਕੁਝ ਜ਼ਰੂਰੀ ਸੀ ਤੇ ਹੜ੍ਹਾਂ ਦੇ ਪੰਦਰਵੇਂ ਜਾਂ ਚੌਦ੍ਹਵੇਂ ਦਿਨ ਆਉਣ ਦੀ ਕੀ ਲੋੜ ਸੀ ਤੁਹਾਨੂੰ?
ਹੂੰ।
ਤੇ ਪਹਿਲੇ ਪਹਿਰ ਹੀ ਆ ਜਾਣਾ ਚਾਹੀਦਾ,
ਪਹਿਲਾਂ ਹੀ ਆਉਣਾ ਜੀ।
ਠੀਕ ਹੈ ਨਾ? ਪੇਸ਼ੀ ਵਾਲੇ ਦਿਨ ਹੀ ਕਿਉਂ ਵਿਜ਼ਿਟ?
ਹੂੰ।
ਇਹਦਾ ਮਤਲਬ
ਇਸੇ ਗੱਲ ਨੇ ਹੀ ਸਵਾਲ ਖੜ੍ਹੇ ਕੀਤੇ।
ਮੈਂ ਇਸ ਨੂੰ ਵੀ ਛੱਡ ਦਿੰਦਾ ਜੀ, ਮੈਂ ਇਸ ਨੂੰ ਵੀ ਅੱਗੇ ਆ ਜਾਂਦਾ
ਜੀ।
ਕਿ ਚਲੋ ਠੀਕ ਆ, ਪੇਸ਼ੀਆਂ ਤੋਂ ਬਚਣ ਵਾਸਤੇ ਨਾ ਜਿਨ੍ਹਾਂ ਦੀਆਂ ਤਰੀਕਾਂ ਪੈਂਦੀਆਂ, ਹੁਣ ਅਸੀਂ ਜਿੰਨੇ ਮਰਜ਼ੀ ਰਾਜਾ ਹਰੀਸ਼ ਚੰਦਰ ਬਣੇ ਫਿਰੀਏ ਨਾ ਸਾਰੇ, ਚਾਹੇ ਕੋਈ ਵੀ ਉਹਦੇ ਚ ਮੈਨੂੰ ਵੀ ਲੈ ਲਓ, ਪੱਤਰਕਾਰਾਂ ਤੇ ਵੀ ਬੜੇ ਕੇਸ ਚੱਲਦੇ ਆ, ਅਸੀਂ ਵੀ ਇੱਕ ਮੌਕੇ ਤੇ ਜਾਣਾ ਕਿਤੇ ਹੁੰਦਾ, ਠੀਕ ਹੈ ਨਾ ਜੀ, ਤੇ ਫਿਰ ਕਈ ਵਾਰ ਕੋਰਟ 'ਚ ਸਾਡਾ ਵਕੀਲ ਅਰਜੀ ਕਿਸੇ ਹੋਰ ਕਿਸਮ ਦੀ ਲਾਉਂਦਾ, ਹਾਜ਼ਰੀ ਮਾਫੀ ਬੋਲਦੇ ਉਹਨੂੰ, ਹਾਜ਼ਰੀ ਮਾਫ ਕਰਵਾਉਣ ਵਾਸਤੇ, ਠੀਕ ਹੈ ਜੀ।
ਹੂੰ। ਜੀ। ਹੂੰ। ਹੂੰ। ਜੀ। ਹੂੰ। ਜੀ।
ਮੈਡੀਕਲ ਵੀ ਬਣਦੇ ਆ, ਸਭ ਕੁਝ ਹੈ। ਸਕੂਲ ਜਾਣ ਤੋਂ ਕਿੰਨੇ ਬਹਾਨੇ ਆਪਾਂ ਬਹਾਨੇ ਨਹੀਂ ਲਾਉਂਦੇ ਰਹੇ, ਆਫਿਸ ਜਾਣ ਤੋਂ ਬਹਾਨੇ ਨਹੀਂ ਲਾਉਂਦੇ ਆਪਾਂ, ਤਾਂ ਹੋ ਸਕਦਾ ਇਹਨਾਂ ਨੇ ਬਹਾਨਾ ਲਾਇਆ ਹੋਵੇ ਉਹਦੇ।
ਹੂੰ ਹੂੰ। ਬਣਦੇ ਜੀ ਜੀ ਬਿਲਕੁਲ। ਹੂੰ। ਉਹ ਸਾਰੇ ਕਿਤੇ ਚੱਲਦਾ। ਹੂੰ ਹੂੰ ਜੀ।
ਪਰ ਸਵਾਲਾਂ ਦਾ ਸਵਾਲ ਤੇ ਇਹ ਹੈ ਜਨਾਬ ਕਿ ਤੁਸੀਂ ਇੱਥੇ ਆਏ ਜੇ, ਤੁਹਾਡੇ ਆਉਣ ਨਾਲ ਪੰਜਾਬ ਦਾ ਫਾਇਦਾ ਕੀ ਹੋਇਆ?
ਹੂੰ।
ਸੁਲਤਾਨਪੁਰ ਲੋਧੀ ਪਹੁੰਚਦੇ ਨੇ ਜਨਾਬ ਕੇਜਰੀਵਾਲ ਸਾਹਿਬ।
ਜੀ।
ਸਰ, ਹੜ੍ਹ ਪੀੜਤਾਂ ਦੀ ਇਮਦਾਦ ਵਾਸਤੇ ਜਾਣ ਵਾਲੇ ਬੰਦਿਆਂ ਨੂੰ ਤਿੰਨ ਤਿੰਨ ਘੰਟੇ ਉੱਥੇ ਰੋਕ ਦਿੱਤਾ ਗਿਆ, ਪੰਜ ਪੰਜ ਛੇ ਛੇ ਅੱਠ ਅੱਠ ਕਿਲੋਮੀਟਰ ਦੂਰ,
ਜੀ, ਸਭ ਤੋਂ ਵੱਡੀ ਸਮੱਸਿਆ ਇਹੀ ਆ।
ਤੇ ਪੰਜ ਪੰਜ ਸੱਤ ਸੱਤ ਨਾਕੇ ਜਿਹੜੇ ਸੀਗੇ ਉਹ ਇਹਨਾਂ ਨੇ ਉੱਥੇ ਲਾਏ ਹੋਏ ਸਨ ਬੈਰੀਕੇਡਿੰਗ ਕਰਕੇ।
ਹੂੰ।
ਤੁਹਾਡੇ ਵਿਜ਼ਿਟ ਦਾ ਇੱਕ ਸੀਮਤ ਜਗ੍ਹਾ ਤੇ ਕੀ ਅਸਰ ਹੋਇਆ? ਆਮ ਬੰਦੇ ਨੂੰ ਤੁਸੀਂ ਕੀ ਉੱਥੇ ਮਿਲੇ ਹੋ?
ਜੀ।
ਫਿਰ ਉਹੀ ਗੱਲ, ਉਹ ਬੀਬੀ ਫਿਰੋਜ਼ਪੁਰ ਵਾਲੀ ਵਰਗੇ ਤੇ ਭਾਵੇਂ ਤੁਸੀਂ ਉੱਥੇ ਛੱਤੀ ਠੱਲ ਕੇ ਸਵਾਗਤ ਕਰਵਾ ਲਓ, ਜੋ ਮਰਜ਼ੀ ਕਰਵਾ ਲਓ, ਪਰ ਕੀ ਤੁਸੀਂ ਆਮ ਬੰਦੇ ਕੋਲ ਜਾਂਦੇ ਹੋ?
ਹੂੰ।
ਸਵਾਲ ਤੇ ਤਾਂ ਸੀ ਜਿਹੜੇ ਉੱਥੇ ਬੰਨ ਤੇ ਜਾ ਕੇ ਲੋਕ ਪਸੀਨਾ ਵੀ ਵਹਾ ਰਹੇ ਆ, ਖੂਨ ਵੀ ਵਹਾ ਰਹੇ ਆ, ਆਪਣੀ ਊਰਜਾ ਵੀ ਲਾ ਰਹੇ ਆ, ਪੈਸਾ ਵੀ ਲਾ ਰਹੇ ਆ, ਟਰੈਕਟਰ ਤੁੜਵਾ ਰਹੇ ਆ, ਉਹਨਾਂ ਦੇ ਵਿੱਚ ਖਲੋਵੋ ਜਾ ਕੇ ਫਿਰ ਤੇ ਮੰਨੀਏ।
ਜੀ। ਦੋ ਘੰਟੇ, ਚਾਰ ਘੰਟੇ ਕੋਈ ਉੱਥੇ ਖੜ ਕੇ ਦੇਖੋ ਕਿਸ ਤਰ੍ਹਾਂ ਹੋ ਰਿਹਾ।
ਸਰ ਸਾਡਾ ਸਿਰ ਸਾਡੀਆਂ ਜੁੱਤੀਆਂ, ਮਤਲਬ ਅੱਛਾ ਮਾਨ ਸਾਹਿਬ ਤਾਂ ਕੱਲ ਢਿੱਲੇ ਸੀ, ਸ਼ਾਇਦ ਜਹਾਜ਼ ਨਹੀਂ ਚੱਲ ਉੱਡਿਆ ਹੋਏਗਾ, ਉਹ ਜ਼ਰੂਰੀ ਹੁੰਦਾ ਮੁੱਖ ਮੰਤਰੀ ਦਾ ਪ੍ਰੋਟੋਕਾਲ ਆ।
ਹੂੰ। ਜੀ।
ਪਰ ਕਾਰਾਂ ਜਿਹੜੀਆਂ ਉੱਥੋਂ ਘੂਕਦੀਆਂ ਗਈਆਂ, ਸ਼ੂਕਦੀਆਂ ਗਈਆਂ, ਕੀ ਉਹਦੇ ਚ ਤੇਲ ਕੇਜਰੀਵਾਲ ਸਾਹਿਬ ਨੇ ਆਪ ਪਾਇਆ?
ਹੂੰ।
ਜੋ ਸਾਡੀ ਸਿਕਿਉਰਿਟੀ, ਜੋ ਮਤਲਬ ਕਿ ਮੈਂ ਕਹਿੰਦਾ ਇਹ ਬੰਦ ਕਰੋ ਹੁਣ, ਰਾਜਨੀਤਿਕ ਟੂਰਿਜ਼ਮ ਬੰਦ ਕਰ ਦਿਓ।
ਜੀ ਬਿਲਕੁਲ।
ਜੇ ਸ਼ਿਵਰਾਜ ਸਿੰਘ ਚੌਹਾਨ ਆਇਆ, ਉਹ ਪਜਾਮਾ ਟੰਗ ਕੇ ਤੇ ਵੜਿਆ ਫਿਰਦਾ ਸੀਗਾ, ਸਾਨੂੰ ਕੀ ਕੱਟੇ ਨੂੰ ਬਈ ਹਾਲ ਦੀ ਘੜੀ ਮਣ ਦੁੱਧ ਨਾਲ ਕੀ ਭਾ?
ਹੂੰ। ਜੀ ਬਿਲਕੁਲ।
ਤੁਸੀਂ ਆ ਕੇ ਹਮਦਰਦੀ ਜਤਾਉਂਦੇ ਹੋ, ਸਾਡੀ ਬਾਂਹ ਵੀ ਤੇ ਫੜੋ, ਠੀਕ ਹੈ।
ਜੀ।
ਇਹ ਰਾਜਨੀਤਿਕ ਟੂਰਿਜ਼ਮ ਨਹੀਂ ਹੋਣਾ ਚਾਹੀਦਾ।
ਹੂੰ।
ਜਾਂ ਤੇ ਦਿਓ ਕੁਛ।
ਆ ਬਿਲਕੁਲ, ਉਹਦੇ ਬਾਹਰ ਖੜ ਕੇ ਵੀ ਦਿਸ ਜਾਂਦਾ ਹੈ।
ਸੁਖਬੀਰ ਨੇ ਭਰ ਕੇ ਥੱਬਾ ਦਿੱਤਾ ਕਿ ਨਹੀਂ ਨੋਟਾਂ ਦਾ?
ਹੂੰ। ਜੀ।
ਹੈ ਨਹੀਂ ਕੁਛ ਵੀ। ਉਹ ਤੁਹਾਡੇ ਕੋਲ ਤੁਹਾਡੇ ਕੋਲ ਕੱਖ ਨਹੀਂ ਹੈਗਾ।
ਹੂੰ ਔਨ the spot ਤੁਸੀਂ ਕਰ ਨਹੀਂ ਸਕਦੇ ਜੀ।
ਤੁਸੀਂ ਦਸ ਸਾਲ ਸਰਕਾਰ ਚਲਾਈ ਆ। ਸੁਖਬੀਰ ਸਿੰਘ ਬਾਦਲ ਨੂੰ ਤੇ ਤੁਹਾਡੇ ਬੰਦੇ ਗੋਡੇ ਗੋਡੇ ਮਾੜਾ ਚੰਗਾ ਕਹਿੰਦੇ ਆ, ਤੁਸੀਂ ਆਏ ਜੇ ਕੀ ਲੈ ਕੇ ਆਏ ਹੋ?
ਹੂੰ। ਜੀ।
ਕਿ ਸਾਡਾ ਹਾਲ ਤੁਸੀਂ ਇਹ ਕਰ ਦਿੱਤਾ ਕਿ ਬਈ ਜੇ ਅਸੀਂ ਤੁਹਾਡੇ ਘਰ ਆਈਏ ਤੇ ਕੀ ਖਵਾਓਗੇ, ਤੇ ਜੇ ਤੁਸੀਂ ਸਾਡੇ ਘਰ ਆਓਗੇ ਤੇ ਕੀ ਲਿਆਓਗੇ?
ਹੂੰ।
ਤੁਹਾਡਾ ਹਾਲ ਆ ਹੋ ਗਿਆ।
ਜੀ ਜੀ।
ਮਤਲਬ ਕਿ ਤੁਸੀਂ ਜੇ ਤੇ ਸਰਕਾਰ ਦੇ ਪੱਖੋਂ ਇੰਤਜ਼ਾਮੀਆ ਪ੍ਰਬੰਧ ਦੇਖਣੇ ਸੀ ਤੇ ਬੰਨ ਤੇ ਜਾਂਦੇ, ਜਾਂ ਜਿੱਥੇ ਲੋਕ ਜੂਝ ਰਹੇ ਨੇ, ਜਿੱਥੋਂ ਤੱਕ ਇਮਦਾਦ ਵੀ ਨਹੀਂ ਹਾਲੇ ਪਹੁੰਚ ਰਹੀ, ਉਹਨਾਂ ਪੀੜਤਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ ਜਾਣ ਕੇ ਤੇ ਆਪਣੀ ਸਰਕਾਰ ਤੋਂ ਦੂਰ ਕਰਵਾਓ।
ਹੂੰ। ਜੀ।
ਫਿਰ ਤੇ ਅਸੀਂ ਕਹੀਏ ਸੀਮਤ ਏਰੀਏ ਦੇ ਵਿੱਚ ਸਾਰਾ ਕੁਝ ਕਰ ਕਰਾ ਕੇ ਮੁੜ ਜਾਣਾ, ਤੇ ਉਹੀ ਸਾਡਾ ਹੀ ਮਤਲਬ ਕਿ ਤੇਲ ਆ, ਸਾਡਾ ਹੀ ਲੂਣ ਆ, ਸਾਡੀ ਹਲਦੀ ਆ, ਠੀਕ ਹੈ, ਤੜਕਾ ਸਾਡਾ, ਸਾਰਾ ਕੁਝ ਸਾਡਾ, ਦੇਗੀ ਮਿਰਚ ਕਾ ਤੜਕਾ ਅੰਗ ਅੰਗ ਫੜਕਾ, ਤੁਹਾਡਾ ਅੰਗ ਅੰਗ ਫੜਕ ਗਿਆ ਬਸ।
ਹੂੰ। ਹੂੰ। ਜੀ।
ਮਤਲਬ ਕਿ ਅਸੀਂ ਇਸ ਚੀਜ਼ ਤੇ ਆਈਏ ਕਿ ਭਾਈ ਸਾਨੂੰ ਕੀ ਦੇ ਕੇ ਗਏ ਹੋ ਤੇ ਹੋਣਾ ਕੀ ਚਾਹੀਦਾ ਹੈ।
ਹੂੰ। ਜੀ।
ਕੇਜਰੀਵਾਲ ਸਾਹਿਬ ਨੂੰ ਚਾਹੀਦਾ ਸੀ, ਚਲੋ ਸਾਨੂੰ ਕੁਝ ਵੀ ਨਾ ਦੇ ਕੇ ਜਾਂਦੇ, ਸਾਡੇ ਕੋਲ ਬਥੇਰਾ ਕੁਛ ਆ।
ਹੂੰ।
ਅਸੀਂ ਮਤਲਬ ਕਿ ਜਿਵੇਂ ਕੋਈ ਬੰਦਾ ਨੀਤ ਦਾ ਰੱਜਿਆ ਨਾ, ਸ਼ਹਿਨਸ਼ਾਹ ਤੋਂ ਫਕੀਰ ਵੀ ਹੋ ਜਾਏ ਨਾ, ਉਹ ਫਕੀਰ ਹੋਇਆ ਵੀ ਸ਼ਹਿਨਸ਼ਾਹ ਹੀ ਰਹਿੰਦਾ, ਉਹਦੀ ਦਲੀਲ ਬਹੁਤ ਵੱਡੀ ਰਹਿੰਦੀ ਹੈ।
ਜੀ। ਬਿਲਕੁਲ, ਰੱਜ ਤੇ ਅੰਦਰ ਹੈ।
ਰੱਜ ਅੰਦਰ ਸਾਡੇ ਅੰਦਰ ਰੱਜ ਆ, ਠੀਕ ਹੈ ਨਾ ਜੀ, ਕੋਈ ਗੱਲ ਨਹੀਂ ਹੈ, ਕੋਈ ਚੱਕਰ ਨਹੀਂ ਹੈਗਾ।
ਜੀ। ਹੂੰ ਜੀ।
ਪਰ ਗੱਲ ਤੇ ਇਹ ਦੱਸੋ ਕਿ ਤੁਸੀਂ ਜਿਹੜਾ ਦਿੱਲੀ ਚੋਂ ਰਾਸ਼ਨ ਇਕੱਠਾ ਕੀਤਾ ਸੀ, ਉਹ ਕਿੱਥੇ ਆਏ ਨੇ ਟਰੱਕ?
ਹੂੰ ਆਓ ਜਿਹੜਾ ਤੁਸੀਂ ਘਰ ਘਰ ਵਾਲਾ ਗੱਲ ਕਰ ਰਹੇ ਸੀ।
ਸਾਡੇ ਨਾਂ ਤੇ ਤੁਸੀਂ ਜਿਹੜਾ ਉਹ ਟਵੀਟ ਕੀਤਾ ਸੀ ਕਿ ਪੰਜਾਬ ਵਾਸਤੇ ਘਰ ਘਰ ਰਾਸ਼ਨ ਇਕੱਠਾ ਕਰਾਂਗੇ, ਜਾਂ ਦਿੱਤਾ ਹੀ ਨਹੀਂ ਕਿਸੇ ਨੇ ਹਾਲੇ ਤੱਕ ਤੁਹਾਨੂੰ।
ਹੂੰ ਹੂੰ ਹਾਂ ਹਾਂ ਦੋਨਾਂ 'ਚ ਇੱਕ ਗੱਲ ਦੱਸ ਦਿਓ।
ਤੇ ਸਰ ਜੇ ਤੁਹਾਨੂੰ ਚਾਹੀਦਾ ਕੇਜਰੀਵਾਲ ਸਾਹਿਬ, ਕਿਸੇ ਪਿੰਡ 'ਚ ਹੋਕਾ ਦਿੰਦੇ ਆ, ਤੁਸੀਂ ਦਸ ਮਿੰਟਾਂ ਬਾਅਦ ਐਗਜ਼ੈਕਟ ਆ ਜਾਓ ਕਿ ਕੇਜਰੀਵਾਲ ਸਾਹਿਬ ਦੇ ਇਸ ਵੇਲੇ ਭੀੜ ਪੈ ਗਈ ਆ ਕਿਸੇ ਵੀ ਨੇੜ ਤੇ, ਖੁਦਾ ਨਾ ਖਾਸਤਾ, ਅਸੀਂ ਇਕੱਠੇ ਕਰਕੇ ਦਿੰਨੇ, ਜਿੰਨੇ ਮਰਜ਼ੀ ਲੈ ਜਾਓ, ਟਰਾਲੀ ਭਰ ਦਿਆਂਗੇ ਇੱਕ ਪਿੰਡ ਚੋਂ।
ਜੀ। ਹੂੰ ਬਿਲਕੁਲ।
ਆ ਸਾਡੇ ਪਿੰਡੋਂ ਗਿਆ ਟਰੱਕ ਭਰ ਕੇ ਆ ਸਵੇਰੇ ਅੱਜ, ਇੱਕ ਪਿੰਡ ਚੋਂ ਭਰ ਦਿਆਂਗੇ ਜਨਾਬ। ਤੁਸੀਂ ਦਿੱਲੀੋਂ ਕੀ ਲੈ ਕੇ ਆਏ ਹੋ ਇਹਨਾਂ ਦਿਨਾਂ 'ਚ?
ਆਰਾਮ ਨਾਲ ਭਰਦੀ ਹੈ ਜੀ।
ਫਿਰ ਇਸ ਤੋਂ ਵੀ ਅੱਗੇ ਆ ਜਾਓ ਜਨਾਬ, ਇਸ ਤੋਂ ਵੀ ਅੱਗੇ ਆ ਜਾਓ। ਤੁਸੀਂ ਸਾਨੂੰ ਕੱਖ ਵੀ ਨਾ ਦੇ ਕੇ ਜਾਂਦੇ, ਇੱਕ ਭਰੋਸਾ ਜ਼ਰੂਰ ਦੇ ਕੇ ਜਾਂਦੇ ਕਿ ਬਈ ਕੁਦਰਤ ਨੂੰ ਤੇ ਮੈਂ ਜੇਲ੍ਹ 'ਚ ਕੈਦ ਨਹੀਂ ਕਰ ਸਕਦਾ, ਜੇ ਜੇ ਕਿਸੇ ਬੰਦੇ ਦੀ ਲਾਪਰਵਾਹੀ ਆ ਉਹਨੂੰ ਨਹੀਂ ਮੈਂ ਛੱਡਦਾ, ਘੱਟੋ ਘੱਟ ਸਾਨੂੰ ਇਹ ਭਰੋਸਾ ਹੀ ਦੇ ਜਾਓ, ਅਸੀਂ ਮੰਨ ਜਾਂਗੇ ਤੁਹਾਨੂੰ।
ਹੂੰ ਜੀ। ਹੂੰ ਬਿਲਕੁਲ।
ਕਿਉਂ? ਕਿਉਂਕਿ ਤੁਹਾਡੇ ਬੰਦਿਆਂ ਦੀ ਗਲਤੀ ਆ। ਇੱਕ ਥਾਂ ਤੇ ਮੈਂ ਕੱਢ ਚੁੱਕਾ, ਦੋ ਥਾਵਾਂ ਤੇ ਆਉਂਦੀ ਵਾਰ ਫੇਰ ਤੁਹਾਨੂੰ ਕੱਢ ਕੇ ਦੇ ਦੂੰ, ਪਰ ਤੁਸੀਂ ਕੱਖ ਨਹੀਂ ਕਰਨਾ, ਕਿਉਂਕਿ ਤੁਹਾਡੀ ਰਾਜਨੀਤੀ ਟਿਕੀ ਹੈ ਜ਼ੋਰ ਇਹਨਾਂ ਰਾਜਨੀਤਿਕ ਟੂਰਿਜ਼ਮਾਂ ਤੇ ਤੇ ਇੱਧਰ ਉੱਧਰ ਬੋਲਣ, ਇੱਧਰ ਇੱਧਰ ਚਾਲਣ ਤੇ, ਤੋ ਕਰਨਾ ਤੁਸੀਂ ਕੱਖ ਨਹੀਂ ਹੈਗਾ।
ਹੂੰ ਜੀ। ਹੂੰ ਬਿਲਕੁਲ। ਫੋਟੋਗ੍ਰਾਫੀ ਥੋੜੀ ਹੋਈ, ਬਾਹਲੀ ਹੋਈ, ਉਸ ਤੇ ਹੁਣ ਤੇ ਲੋਕ ਵੀ ਅੱਕ ਗਏ ਨੇ ਜੀ, ਲੋਕ ਵੀ ਬੋਲਣ ਲੱਗੇ ਕਿ ਭਾਈ ਰਹਿਣ ਦਿਓ ਤੁਸੀਂ, ਬਸ ਕਰੋ।
ਇਹ ਉਹੀ ਗੱਲ ਹੈ, ਤੁਸੀਂ ਇੰਨਾ ਸਰਕਾਰ ਚਲਾ ਲਈ, ਇੰਨਾ ਪੈਸਾ ਧਨ ਇਕੱਠਾ ਕੀਤਾ ਤੁਹਾਡੀ ਪਾਰਟੀ ਨੇ, ਇੱਥੇ ਸਰਕਾਰ ਚੱਲ ਰਹੀ ਆ, ਕੋਈ ਯਾਰ ਕਿਸੇ ਥਾਂ ਤੇ ਕੁਝ ਦਿਓ ਤੁਸੀਂ, ਖਾਲੀ ਹੱਥ ਹੈ, ਕਮਾਲ ਦੀ ਗੱਲ ਹੈ।
ਹੂੰ ਜੀ। ਬਿਲਕੁਲ ਬਿਲਕੁਲ। ਅ, ਜਸ਼ਨਦੀਪ ਸਾਹਿਬ, ਮੈਨੂੰ ਲੱਗਦਾ ਸੀਗਾ ਕਿ ਤੁਹਾਡੇ ਨਾਲ ਇਹ ਹੋਣਾ ਤੇ ਉਹ ਹੋ ਗਿਆ ਭਾਜੀ। ਸੌ ਕਮੈਂਟ ਤੁਸੀਂ ਕੀਤਾ, ਚਲੋ ਕਰਪਸ਼ਨ ਹੀ ਹੈ ਵੀ ਜਿਹੜੀ ਤੁਸੀਂ ਕਰ ਰਹੇ ਹੋ, ਜਦੋਂ ਡਿਸਟਰਬ ਕਰ ਰਹੇ ਹੋ ਗੱਲ ਕਰਦਿਆਂ ਨੂੰ ਦੋ ਜਣਿਆਂ ਨੂੰ, ਤੇ ਇਹ ਕਰਪਸ਼ਨ ਹੀ ਹੁੰਦੀ ਹੈ। ਤੇ ਹੁਣ ਮੈਨੂੰ ਲੱਗਦਾ ਤੁਹਾਡੀ ਭਰਤੀ ਹੋ ਗਈ ਹੈ। ਸੋ ਮਿੱਤਰ ਵੀ ਕਹਿ ਰਹੇ ਨੇ ਕਿ ਭਰਤੀ ਹੋ ਗਈ ਹੈ। ਸੋ ਦੋਸਤੋ, ਇਸ ਤਰ੍ਹਾਂ ਨਾ ਕਰਿਆ ਕਰੋ। ਹੁਣ ਸਮਝ ਤੇ ਆ ਰਹੇ ਆ, ਤੁਹਾਡੇ ਕਮੈਂਟ ਪੜ੍ਹੇ ਵੀ ਜਾ ਰਹੇ ਆ, ਪਰ ਗੱਲ ਚੱਲ ਰਹੀ ਹੈ ਤਾਂ ਗੱਲ ਦੇ ਵਿੱਚ ਹੁਣ ਕੋਈ ਹੋਰ ਆਪਾਂ ਗੱਲ ਕਿਵੇਂ ਤੋਰ ਸਕਦੇ ਹਾਂ, ਤੁਸੀਂ ਆਪ ਹੀ ਸਮਝਦਾਰ ਹੋ।